Punjab 'ਚ RSS ਦੇ ਸੀਨੀਅਰ ਵਰਕਰ ਦੇ ਬੇਟੇ ਦਾ ਕੀਤਾ ਕਤਲ। ਦੋ ਨੌਜਵਾਨਾਂ ਨੇ ਮਾਰੀਆਂ ਗੋਲੀਆਂ। ਸ਼ਹਿਰ 'ਚ ਬਣਿਆ ਖੌਫ ਦਾ ਮਾਹੌਲ। ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ। ਦੁਕਾਨਦਾਰਾਂ ਤੇ ਸਮਾਜਿਕ ਸੰਗਠਨਾਂ 'ਚ ਭਾਰੀ ਰੋਸ ਦੀ ਲਹਿਰ। ਦਿੱਤੀ ਫਿਰੋਜ਼ਪੁਰ ਬੰਦ ਦੀ ਕਾਲ। ਬੀਤੀ ਦੇਰ ਸ਼ਾਮ ਪੰਜਾਬ ਦੇ ਵਿੱਚ RSS ਵਰਕਰ ਬਲਦੇਵ ਰਾਜ ਅਰੋੜਾ ਦੇ ਬੇਟੇ ਨਵੀਨ ਅਰੋੜਾ ਦਾ ਕਤਲ ਕੀਤਾ ਗਿਆ। ਤਾਂ ਦੱਸ ਦਈਏ ਕਿ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਨਵੀਨ ਅਰੋੜਾ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਨੇ ਤੇ ਨਵੀਨ ਕੁਮਾਰ ਨੂੰ ਇਲਾਜ ਲਈ ਜਿਵੇਂ ਹਸਪਤਾਲ ਪਹੁੰਚਾਇਆ ਗਿਆ, ਉੱਥੇ ਉਸ ਨੂੰ ਮ੍ਰਿਤਕ ਐਲਾਨਿਆ ਗਿਆ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਦੇ ਵਿੱਚ ਇਹ ਦੇਰ ਸ਼ਾਮ ਘਟਨਾ ਵਾਪਰੀ ਹੈ। ਸੀਨੀਅਰ RSS ਵਰਕਰ ਬਲਦੇਵ ਰਾਜ ਅਰੋੜਾ ਦੇ ਬੇਟੇ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਦੇ ਵਿੱਚ ਡਰ ਅਤੇ ਸੋਗ ਦਾ ਮਾਹੌਲ ਪੈਦਾ ਕਰ ਦਿੱਤਾ ਗਿਆ ਇਸ ਘਟਨਾ ਨੇ। ਦੱਸ ਦਈਏ ਕਿ ਨਵੀਨ ਕੁਮਾਰ ਦੇ ਦਾਦਾ ਸਵਰਗੀ ਦੀਨਾਨਾਥ ਅਰੋੜਾ ਲੰਮੇ ਸਮੇਂ ਤੋਂ RSS ਵਰਕਰ ਸਨ, ਜਿਨ੍ਹਾਂ ਨੇ ਐਮਰਜੈਂਸੀ ਦੌਰਾਨ ਜੇਲ੍ਹ ਵੀ ਕੱਟੀ ਸੀ ਅਤੇ ਆਜ਼ਾਦੀ ਦੇ ਸਮੇਂ ਤੋਂ ਸੰਘ ਦੇ ਸਰਗਰਮ ਮੈਂਬਰ ਸਨ। ਹੁਣ ਉਹਨਾਂ ਦਾ ਬੇਟਾ ਬਲਦੇਵ ਰਾਜ ਅਰੋੜਾ RSS ਵਰਕਰ ਵਜੋਂ ਆਪਣੀ ਡਿਊਟੀ ਨਿਭਾ ਰਹੇ ਹਨ। ਬਲਦੇਵ ਰਾਜ ਅਰੋੜਾ ਦੇ ਫਿਰੋਜ਼ਪੁਰ ਸ਼ਹਿਰ ਦੇ ਮੇਨ ਬਾਜ਼ਾਰ ਦੇ ਵਿੱਚ ਦੁਪੱਟਿਆਂ ਦੀ ਦੁਕਾਨ ਹੈ, ਜਿੱਥੇ ਕਿ ਬਲਦੇਵ ਰਾਜ ਅਰੋੜਾ ਤੇ ਉਸਦਾ ਬੇਟਾ ਨਵੀਨ ਅਰੋੜਾ ਇਹ ਦੁਕਾਨ ਸੰਭਾਲਦੇ ਸੀ। ਤਾਂ ਸ਼ਨੀਵਾਰ ਸ਼ਾਮ ਬਲਦੇਵ ਰਾਜ ਅਰੋੜਾ ਦਾ ਬੇਟਾ ਨਵੀਨ ਅਰੋੜਾ ਜਿਵੇਂ ਹੀ ਦੁਕਾਨ ਤੋਂ ਘਰ ਵਾਪਸ ਜਾ ਰਿਹਾ ਸੀ ਤਾਂ ਯੂਕੋ ਬੈਂਕ ਅਤੇ ਸਟੇਟ ਬੈਂਕ ਆਫ ਇੰਡੀਆ ਦੇ ਨੇੜੇ ਪਹੁੰਚਿਆ ਤਾਂ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਨੇ ਗੋਲੀਆਂ ਦੇ ਨਾਲ ਭੁੰਨ ਸੁੱਟਿਆ। ਇਸ ਘਟਨਾ ਨਾਲ ਫਿਰੋਜ਼ਪੁਰ ਦੇ ਲੋਕਾਂ ਦੇ ਵਿੱਚ ਡਰ ਬਣਿਆ ਹੋਇਆ, ਲੋਕਾਂ 'ਚ ਭਾਰੀ ਰੋਸ ਹੈ। ਘਟਨਾ ਦੀ ਜਾਣਕਾਰੀ ਮਿਲਦਿਆਂ ਪੁਲਿਸ ਮੌਕੇ ਤੇ ਪਹੁੰਚੀ ਤੇ ਹਮਲਾਵਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਵੀ ਖੰਗਾਲਿਆ ਜਾ ਰਿਹਾ ਤੇ ਸੀਸੀਟੀਵੀ ਫੁਟੇਜ ਵੀ ਇਸ ਘਟਨਾ ਦੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਹਮਲਾਵਰ ਪੈਦਲ ਹੀ ਭੱਜਦੇ ਨਜ਼ਰ ਆ ਰਹੇ ਨੇ। ਤੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਮੋਟਰਸਾਈਕਲ ਤੇ ਸਵਾਰ ਹਮਲਾਵਰਾਂ ਨੇ ਨਵੀਨ ਅਰੋੜਾ ਨੂੰ ਗੋਲੀਆਂ ਮਾਰਨ ਤੋਂ ਪਹਿਲਾਂ ਉਸ ਦੀ ਰੇਕੀ ਕੀਤੀ ਸੀ ਅਤੇ ਉਸ ਨੂੰ ਆਉਂਦਿਆਂ ਦੇਖ ਕੇ ਗੋਲੀਆਂ ਚਲਾ ਦਿੱਤੀਆਂ। ਇਸ ਕਤਲਕਾਂਡ ਨੂੰ ਲੈ ਕੇ ਫਿਰੋਜ਼ਪੁਰ ਦੇ ਵਿੱਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਫਿਰੋਜ਼ਪੁਰ ਸ਼ਹਿਰ ਵਪਾਰ ਮੰਡਲ ਦੇ ਪ੍ਰਧਾਨ ਅਤੇ ਵੱਖ-ਵੱਖ ਸਮਾਜਿਕ ਸੰਗਠਨਾਂ ਦੇ ਅਹੁਦੇਦਾਰਾਂ, ਦੁਕਾਨਦਾਰਾਂ ਤੇ ਜਨਤਾ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਨਵੀਨ ਅਰੋੜਾ ਦੇ ਕਾਤਲਾਂ ਨੂੰ ਜਲਦ ਨਾ ਫੜਿਆ ਗਿਆ ਤਾਂ ਫਿਰੋਜ਼ਪੁਰ ਅਣਮਿੱਥੇ ਸਮੇਂ ਲਈ ਬੰਦ ਕਰ ਦਿੱਤਾ ਜਾਵੇਗਾ। ਤਾਂ ਦੱਸ ਦਈਏ ਕਿ ਇਸ ਮੌਕੇ ਤੇ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ, ਹਲਕਾ ਵਿਧਾਇਕ ਰਣਵੀਰ ਸਿੰਘ ਭੁੱਲਰ ਵੀ ਮੌਕੇ ਤੇ ਪਹੁੰਚੇ ਅਤੇ ਵਾਰਸਾਂ ਦਾ ਕਹਿਣਾ ਹੈ ਕਿ ਜਿੰਨੀ ਦੇਰ ਦੋਸ਼ੀਆਂ ਦਾ ਐਨਕਾਊਂਟਰ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਉਹ ਅੰਤਿਮ ਸੰਸਕਾਰ ਨਹੀਂ ਕਰਨਗੇ।
ਸਰ, ਅਸੀਂ ਨਾ ਤੁਹਾਨੂੰ ਕਲੀਅਰ ਕਰ ਦਈਏ, ਅਸੀਂ ਬਾਜ਼ਾਰ ਨਹੀਂ ਖੁੱਲਣ ਦੇਣਾ ਜੀ। ਹੁਣ ਸਾਡੇ ਨਾਲ 15 ਦਿਨ ਪਹਿਲਾਂ ਜਿਹੜੀ ਸਾਡੇ ਨਾਲ ਹੋਈ ਨਾ, ਨਾ ਲੜਕੀ ਨੇ ਕੱਪੜੇ ਲਿੱਤੇ, ਨਾ ਟਰਾਈ ਕੀਤੇ, ਨਾ ਕੁਛ ਕੀਤੇ। ਅਸੀਂ ਉੱਥੇ ਮਾਫੀ ਮੰਗ ਕੇ ਆਏ ਆ ਜੀ। ਮੇਰੇ ਮਾਮਾ ਜੀ ਦੀ ਦੁਕਾਨ ਤੇ ਆ ਮੇਰੇ ਮਾਮਾ ਦੀ ਦੁਕਾਨ ਤੇ। ਅਸੀਂ ਤੁਹਾਨੂੰ ਕਲੀਅਰ ਕਹਿ ਰਹੇ ਜੇ, ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਅਸੀਂ ਬਹੁਤ ਕੁਝ ਕਰਾਂਗੇ ਹੁਣ, ਬਹੁਤ ਕੁਝ ਕਰਾਂਗੇ ਸਾਰੇ ਬਸ। ਹਾਂ, ਸਾਡਾ ਹੀਰੇ ਵਰਗਾ ਮੁੰਡਾ ਨਾ ਕਿਸੇ ਨਾਲ ਉੱਚੀ ਕਰੇ, ਨਾ ਕਿਸੇ ਨਾਲ ਮਾੜੀ ਕਰੇ।
ਭੁੱਲਰ ਸਾਹਿਬ, ਪੂਰਾ ਤਾਂ ਨਹੀਂ ਹੋ ਸਕਦਾ। ਆਉਣ ਵਾਲੇ ਫਿਊਚਰ ਚ ਨਾ ਇੰਜ ਹੋਵੇ।
ਜਿਹੜੀ ਮੇਰੀ ਡਿਊਟੀ ਹੈ ਜੀ, ਸਰ, ਮੇਰੀ ਜਿਹੜੀ ਡਿਊਟੀ, ਮੈਂ ਕੱਲ ਹੀ ਮੇਰੀ ਸਟੇਟਮੈਂਟ ਸੀ ਵੀ ਗੈਂਗਸਟਰ ਪੰਜਾਬ ਤੋਂ ਖਤਮ ਕੀਤੇ ਜਾਣਗੇ ਜਗਬਾਣੀ ਦੇ।
ਇਹ ਤਾਂ ਤੁਹਾਡੀ ਡਿਊਟੀ ਹੈ ਨਾ।
ਸਾਨੂੰ ਇਹ ਨਹੀਂ ਚਾਹੀਦਾ।
ਭੁੱਲਰ ਸਾਹਿਬ, 4 ਸਾਲ ਦਾ ਹੋ ਗਏ, ਖਤਮ ਕਦੋਂ ਕਰਾਂਗੇ?
ਦੇਖੋ, ਮੈਂ ਮੈਂ ਬੜੀ ਸਿੱਧੀ ਗੱਲ ਕਰਦਾ ਵੀ
ਸ਼ਹਿਰ ਖਤਮ ਹੋ ਜਾਏਗਾ, ਫਿਰ ਆਪਾਂ ਗੈਂਗਸਟਰ ਹਾਂਜੀ।
ਮੈਂ ਆਪਣੀ ਸਫਾਈ ਕੁਝ ਨਹੀਂ ਕਹਿਣਾ ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ।
ਨਹੀਂ, ਤੁਸੀਂ ਕਹਿੰਦੇ ਗੈਂਗਸਟਰ ਖਤਮ ਕਰਾਂਗੇ, 4 ਸਾਲ ਤਾਂ ਹੋ ਗਏ ਸਰਕਾਰ ਨੂੰ।
ਜੈ ਸਾਹਿਬ, ਮੇਰੀ ਗੱਲ ਇਸ ਸਮੇਂ 'ਚ ਮੈਂ ਕੋਈ ਗੱਲ ਨਹੀਂ ਕਰ ਸਕਦਾ, ਮੈਂ ਕੋਈ ਰਾਜਨੀਤੀ ਨਹੀਂ ਕਰਨੀ, ਲੇਕਿਨ ਇਹ ਨੁਕਸਾਨ ਮੈਂ ਵੀ ਨਹੀਂ ਪੂਰਾ ਕਰ ਸਕਦਾ ਔਰ ਭਗਵੰਤ ਮਾਨ ਜੀ ਵੀ ਪੂਰਾ ਨਹੀਂ ਕਰ ਸਕਦੇ।
ਨਹੀਂ ਜੀ, ਇਹ ਤੇ ਆਪਾਂ ਸਰਕਾਰ ਤੇ ਐਲੀਗੇਸ਼ਨ ਲਾਉਂਦੇ ਹੀ ਨਹੀਂ ਪਏ। ਗੱਲ ਤੇ ਇਹ ਵੀ ਕਿੰਨੇ ਕੁ ਬੱਚੇ ਜਾਣਗੇ ਸ਼ਹਿਰ ਦੇ?
ਬਹੁਤ ਵੱਡਾ ਨੁਕਸਾਨ ਹੈ।
ਕਿੱਥੇ ਜਾ ਕੇ ਇਹ ਖੂਹ ਭਰਨਾ ਹੈਗਾ ਜਾ ਕੇ।
ਜਿਹੜੀ ਜ਼ਿਆਦਾ ਭੁੱਲਰ ਸਾਹਿਬ, ਜਿਹੜੀ ਗੱਲ ਤਕਲੀਫ ਦਿੰਦੀ ਹੈ ਨਾ, ਮੁੰਡੇ ਦਾ ਬੈਕਗ੍ਰਾਉਂਡ ਜਿਹੜੀ ਹੈ, ਲੜਾਈ ਝਗੜੇ ਵਾਲੀ ਹੋਵੇ।
ਬਾਬਾ ਜੀ, ਬੈਠੋ ਤੁਸੀਂ।
ਸ਼ਰੀਫ ਬੰਦਾ।
ਜੀ, ਆਓ। ਬੈਠੋ, ਬੈਠੋ, ਬੈਠੋ।
ਕੋਈ ਲੜਾਈ ਝਗੜੇ ਵਾਲੀ ਹੋਵੇ।
ਮੈਂ ਦੋਸ਼ੀ ਹਾਂ, ਮੈਨੂੰ ਖੜਨਾ ਪਊਗਾ।
ਨਹੀਂ, ਨਹੀਂ, ਨਹੀਂ।
ਨਹੀਂ, ਨਹੀਂ, ਨਹੀਂ ਬਾਬਾ ਜੀ, ਦੋਸ਼ੀ ਤੇ ਹੁਣ ਪਰਮਾਤਮਾ ਵੱਲੋਂ ਜਿਹੜੇ ਸਾਡੇ ਬੈਠੋ ਬਾਬਾ ਜੀ, ਤੁਸੀਂ ਆਓ।
ਐਮਐਲਏ ਹੋ।
ਕਮੀ ਆਓ।
ਆਓ ਜੀ।
ਬੈਠੋ ਬਾਬਾ ਜੀ, ਕੋਈ ਗੱਲ ਨਹੀਂ। ਇਹ ਤੇ ਹੁਣ ਪਰਮਾਤਮਾ ਨੇ ਜੋ ਭਾਣਾ ਵਰਤਾਤਾ, ਉਹ ਤੇ ਨਹੀਂ ਰੋਕ ਸਕਦਾ। ਅੱਗੋਂ ਵਾਸਤੇ ਰੋਕ ਲਓ।
ਜਿਹੜੀ
ਹੋਰ ਜਿਹੜੇ ਬੱਚੇ ਸਾਡੇ ਸ਼ਹਿਰ ਦੇ, ਉਹਨਾਂ ਨੂੰ ਰੋਕ ਲਓ।
ਚਿੰਤਾ ਦਾ
ਉਹਨਾਂ ਨਾਲ ਨਾ ਕੋਈ ਵਾਰਦਾਤ ਹੋਵੇ।
ਇਸ ਬੱਚੇ ਦਾ ਕੋਈ ਕਿਸੇ ਨਾਲ ਫਰੈਂਡ ਸਰਕਲ ਨਹੀਂ।
ਪਤਾ ਜੀ ਮੈਨੂੰ। ਮੈਨੂੰ ਪਤਾ ਜੀ।
ਦੁਕਾਨ ਤੋਂ ਘਰੇ, ਘਰੋਂ ਦੁਕਾਨ ਤੇ।
ਤੁਹਾਡੇ ਜਿਹੜੇ ਬੱਚੇ
ਹੋਵੇ ਵੀ ਕਾਨੂੰਨ ਇਹ ਨਹੀਂ ਆਗਿਆ ਦਿੰਦਾ ਵੀ ਤੁਸੀਂ ਆਹ ਗੋਲੀਆਂ ਚਲਾਓ।
ਨਹੀਂ ਦਿੰਦਾ।
ਕਾਨੂੰਨ ਇਹ ਨਹੀਂ ਆਗਿਆ ਦਿੰਦਾ ਵੀ ਤੁਹਾਡੀ ਦੁਸ਼ਮਣੀ ਗੋਲੀਆਂ ਚਲਾ ਦਿਓ।
ਦੇਖੋ, ਮੈਨੂੰ ਸਾਰੀ ਗੱਲ ਦਾ ਪਤਾ ਹੈ, ਕੋਈ ਬੱਚੇ ਦੀ ਦੁਸ਼ਮਣੀ ਨਹੀਂ। ਇਹ ਜਾਣ ਬੁੱਝ ਕੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਲਈ।
ਬੱਚਿਆਂ ਵਰਗਾ ਬੱਚਾ ਨਹੀਂ, ਬਹੁਤ ਬੁਰਾ ਮਾਲ।
ਦੇਖੋ, ਮੈਂ ਬਿਲਕੁਲ ਸਾਰਿਆਂ ਨੇ ਇਹ ਕਿਹਾ।
ਕੋਈ ਹੁੰਦਾ ਨਾ ਕੋਈ ਬੱਚਾ ਹੋਏ ਸ਼ਰਾਰਤੀ, ਕੋਈ ਬਹਿਸ ਵਾਲਾ ਹੋਵੇ,
ਨਹੀਂ, ਇਹ ਜਾਣ ਬੁੱਝ ਕੇ, ਇਹ ਜਾਣ ਬੁੱਝ ਇਹ ਕਿਸੇ ਸਾਜ਼ਿਸ਼ ਦੇ ਅਧੀਨ ਹੋਇਆ ਔਰ ਉਹ ਸਾਜ਼ਿਸ਼ ਜਲਦੀ ਬੇਨਕਾਬ ਹੋਊਗੀ।
ਤਾਸ਼ ਖੇਡਦਾ ਹੋਵੇ,
ਇਸ ਬੱਚੇ ਦਾ ਜਦ ਕਿਸੇ ਨਾਲ ਰੌਲਾ ਨਹੀਂ, ਰੱਪਾ ਨਹੀਂ, ਇਨੋਸੈਂਟ ਬੱਚੇ ਨੂੰ ਆ ਕੇ ਗੋਲੀਆਂ ਮਾਰ ਦੇਣੀਆਂ ਤਾਂ ਨਹੀਂ।
ਭੁੱਲਰ ਸਾਹਿਬ, ਇੱਕ ਮਿੰਟ, ਬੇਨਤੀ ਸੁਣ ਲਓ, ਸਾਰਿਆਂ ਨੇ ਸਹੀ ਫੈਸਲਾ ਕੀਤਾ। ਅਸੀਂ ਹੁਣ ਇਹਦੇ ਸੰਸਕਾਰ ਨਹੀਂ ਕਰਨਾ ਜਿੰਨੇ ਚਿਰ ਤੁਸੀਂ ਬੰਦਿਆਂ ਨੂੰ ਫੜ ਕੇ ਅੰਦਰ ਨਹੀਂ ਐਨਕਾਊਂਟਰ ਕਰੋ ਉਹਨਾਂ ਦਾ।
ਅਸੀਂ ਸ਼ਹਿਰ ਬੰਦ
ਦੇਖੋ, ਮੇਰੀ
ਫੜਨ ਦੀ ਲੋੜ ਨਹੀਂ ਹੈਗੀ ਇਹੋ ਜਿਹੇ ਲੋਕਾਂ ਨੂੰ।
ਮੇਰੀ ਬੇਨਤੀ ਸੁਣ ਲਓ।
ਗੱਲ ਦਾ RSS ਟਾਰਗੇਟ ਹੋਈ ਹੈ।
ਮੇਰੀ ਬੇਨਤੀ ਸੁਣ ਲਓ।
ਇਹ ਤਾਂ ਗੱਲ ਹੀ ਨਹੀਂ ਹੈਗੀ, RSS ਟਾਰਗੇਟ।
ਇਹਦਾ ਕੋਈ ਮੋਟਿਵ ਕੋਈ ਹੋਰ ਆ।
ਇਹੋ ਹੀ ਹੈ ਜੀ।
ਔਰ ਕੋਈ ਪੁਲਿਸ ਨਹੀਂ ਸੌਂਗੀ, ਸਾਰੀ ਰਾਤ ਸਰਚ ਚੱਲੂਗੀ ਔਰ ਸਾਰਾ ਜਿਹੜਾ ਕੁਛ ਆ ਐਸਐਸਪੀ ਸਾਹਿਬ ਨੂੰ ਮੈਂ ਸੱਦ ਕੇ ਕਹਿਤਾ ਠੀਕ ਹੈ ਵੀ ਸਾਰੀ ਰਾਤ ਪੁਲਿਸ ਨਹੀਂ ਸੌਂਗੀ ਔਰ ਸਵੇਰ ਤੱਕ ਬੰਦੇ ਫੜਨ ਦੀ ਕੋਸ਼ਿਸ਼ ਹਰ ਹੀਲੇ ਹੋਊਗੀ।
ਨਹੀਂ, ਸਾਡਾ ਨਿਵੇਦਨ ਹੈ ਜੀ, ਇਹ ਬੰਦਿਆਂ ਦਾ ਐਨਕਾਊਂਟਰ ਚਾਹੀਦਾ ਹੈ। ਸ਼ਹਿਰ ਤਾਂ ਟਿਕੇਗਾ ਜੇ, ਸ਼ਹਿਰ ਤਾਂ ਟਿਕੇਗਾ ਜੇ ਟਿਕੇਗਾ, ਨਹੀਂ ਤੇ ਸ਼ਹਿਰ ਦੇ ਵਿੱਚ ਨਾ ਬੜੀ ਪ੍ਰੋਬਲਮ ਬਣ ਜਾਣੀ।
ਤੁਸੀਂ ਬਹੁਤ ਜ਼ਿੰਮੇਵਾਰ ਪੋਜੀਸ਼ਨਾਂ ਤੇ ਰਹੇ ਹੋ, ਮੈਂ ਕੁਝ ਬੋਲ ਨਹੀਂ ਸਕਦਾ, ਪਰ
ਕਰ ਬਹੁਤ ਕੁਝ ਸਕਦੇ ਜੇ।
ਪਰ ਹੋਏਗਾ, ਹੋਏਗਾ।
ਕਰ ਬਹੁਤ ਕੁਝ ਸਕਦੇ ਜੇ। ਤੁਸੀਂ ਨਹੀਂ ਬੋਲ ਸਕਦੇ, ਕਰ ਬਹੁਤ ਕੁਝ ਸਕਦੇ ਜੇ।
ਬਸ।
ਇਹਦੀ ਪਾਵਰ ਤੁਹਾਡੇ ਕੋਲ ਹੈਗੀ ਜੇ। ਇਹ ਹੁਣ ਅਸੀਂ ਤੇ ਹੁਣ ਸਾਰੇ ਦੇਖਣ ਵਾਲੇ ਹੀ ਹੈ ਵੀ ਤੁਸੀਂ ਕੀ ਕਰਦੇ ਹੋ, ਬਸ ਜ਼ਿਆਦਾ ਲਵੇ ਨਹੀਂ ਆਪਾਂ ਬੋਲਦੇ।
ਬੱਚੇ ਨੂੰ ਅਸਲੀ ਸ਼ਰਧਾਂਜਲੀ ਹੀ ਉਦੋਂ ਹੈ ਜਦੋਂ ਤੁਸੀਂ ਇਹ ਕਾਰਵਾਈ ਪਾਓਗੇ।
ਬੜਾ ਦੁਖੀ ਹਿਰਦੇ ਨਾਲ ਗੱਲ ਕਰ ਰਹੇ ਆ, ਬੜਾ ਹੌਸਲਾ ਹੈ ਜਿਹੜੇ ਕਰ ਰਹੇ, ਪਰ ਜਿਹੜੀ ਚੀਜ਼ ਫੇਸ ਕਰ ਰਹੇ ਨਾ, ਇਹ ਕਹਿ ਰਹੇ ਵੀ ਜੋ ਸਾਡਾ ਗੁੰਮ ਗਿਆ ਵੱਖਰੀ ਗਾਂਹ ਲੋਕਾਂ ਦਾ ਜਿਹੜਾ ਨਾ ਬਚਾਅ ਹੋ ਜੇ।
ਔਰ ਉਹ ਪਹਿਲੀ ਵਾਰ ਦਾ ਲਗਾਤਾਰ ਹੋਈ ਜਾਣੀ ਹੈ।
ਦੇਖੋ, ਜਿਹੜੀ ਹੁਣ ਜਿਹੜੇ ਨਵੀਨ ਕੁਮਾਰ ਜੀ ਸੀਗੇ, ਇਹਨਾਂ ਦੇ ਕਰੀਬ 40 ਕੁ ਸਾਲ ਦੀ ਉਮਰ ਹੈ। ਇਹਨਾਂ ਦੇ ਇੱਥੇ ਆਪਣੇ ਘਰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਦੋ ਅਣਪਛਾਤੇ ਬੰਦੇ ਜਿਹੜੇ ਉਹਨਾਂ ਨੇ ਇਹਨਾਂ ਦੇ ਫਾਇਰ ਕੀਤਾ ਤੇ ਜਿਸ ਦੇ ਨਾਲ ਉਹਨਾਂ ਦੀ ਡੈਥ ਹੋ ਗਈ। ਤੇ ਉਹਦੇ ਵਿੱਚ ਅਸੀਂ ਟੀਮਾਂ ਲਾਈਆਂ, ਜਿਹੜੇ ਹਜੇ ਤੱਕ ਜਿਹੜੀ ਐਨਮਿਟੀ ਐਂਗਲ ਕੋਈ ਆਇਆ ਨਹੀਂਗਾ ਵੀ ਕਿਹੜੀ ਗੱਲ ਕਰਕੇ ਆ, ਤੇ ਸਾਰਿਆਂ ਨੂੰ ਪੁੱਛ ਕੇ ਅਸੀਂ ਕਰ ਰਹੇ ਹਾਂ ਤੇ ਸਾਡੀਆਂ ਟੀਮਾਂ ਲਾਈਆਂ ਹੋਈਆਂ ਸਾਰੇ ਪਾਸੇ, ਅਸੀਂ ਸੀਸੀਟੀਵੀ ਦੇਖ ਰਹੇ ਹਾਂ। ਵੈਸੇ ਵੀ ਜਿਹੜੀਆਂ ਸਾਡੀਆਂ ਟੀਮਸ ਲਾਤੀਆਂ ਅਸੀਂ, ਤਿੰਨ ਚਾਰ ਐਸਐਚਓ ਲੱਗੇ ਹੋਏ, ਡੀਐਸਪੀ ਸਾਹਿਬਾਨ ਲੱਗੇ ਹੋਏ, ਦੋ ਡੀਐਸਪੀ ਤੇ ਨਾਲ ਸਾਡੀ ਸੀਆਈਏ ਦੇ ਟੀਮਸ ਲੱਗੇ।
ਸਰ, ਕੁਝ ਸ਼ੁਰੂਆਤੀ ਜਾਂਚ ਚ ਆਇਆ ਸਾਹਮਣੇ?
ਅਸੀਂ ਫੜ ਲਾਂਗੇ ਜਲਦ, ਸਾਡੇ ਇੱਕ ਦੋ ਲੀਡਸ ਆਈਆਂ, ਅਸੀਂ ਫੜ ਲਾਂਗੇ।
ਦੇਖੋ ਜੀ, ਪੈਦਲ ਹੀ ਭੱਜਦੇ ਭੱਜੇ ਨੇ ਕਹਿੰਦੇ ਵੀ ਜਿਹੜੇ ਲੋਕਾਂ ਦੇ ਕਹਿਣ ਦੇ ਮੁਤਾਬਕ।
ਆ ਫਿਰ ਹਾਂਜੀ, ਕੋਈ ਗੱਲ ਨਹੀਂ, ਇਹ ਜਿਹੜੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਕਾਨੂੰਨ ਅਨੁਸਾਰ ਸਜ਼ਾ ਮਿਲੂਗੀ, ਇਹ you can rest assured.
Chardikla Time TV ਲਈ ਫਿਰੋਜ਼ਪੁਰ ਤੋਂ ਪੱਤਰਕਾਰ ਆਰਐਲ ਧਵਨ ਤੇ ਬੱਬੂ ਧਵਨ ਦੀ ਖਾਸ ਰਿਪੋਰਟ।